ਵੈਸੇ ਇਹਦਾ ਇਤਿਹਾਸ ਹੋਰ ਤਰੀਕੇ ਦਾ, ਪਰ ਹੁਣ ਅਸੀਂ ਇਹਨੂੰ ਬਣਾ ਰਹੇ ਹਾਂ, ਤੀਆਂ ਮਨਾ ਰਹੇ ਹਾਂ ਬਹੁਤ ਚਿਰ ਦਾ। ਤਾਂ ਉਹ ਇੱਕ ਮਤਲਬ ਇਕੱਠੀਆਂ ਹੋ ਕੇ ਪਿੱਪਲਾਂ ਦੇ ਕੋਲ ਜਾਂ ਦਰੱਖਤਾਂ ਦੇ ਕੋਲ ਪੀਂਘਾਂ ਪਾ ਕੇ ਇੱਕ entertainment ਦਾ ਜ਼ਰੀਆ ਲਾ ਲਈਏ ਵੀ ਆ ਮੋਬਾਇਲ ਉਦੋਂ ਹੁੰਦੇ ਨਹੀਂ ਸੀ, ਟੀ ਵੀ ਉਦੋਂ ਹੁੰਦੇ ਨਹੀਂ ਸੀ, ਇਹ ਕਲਚਰ ਚੱਲਦਾ ਆ ਰਿਹਾ, ਇੱਕ ਦੂਜੇ ਨਾਲ ਕਨੈਕਟ ਸੀ ਅਤੇ ਲੋਕ ਗੀਤ, ਲੋਕ ਬੋਲੀਆਂ ਦਾ ਰੂਪ ਉਹਨਾਂ ਚੀਜ਼ਾਂ ਨੇ ਲਿਆ। ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਸਮਾਂ ਚੱਲ ਰਿਹਾ, ਹੋ ਜਾਊਗਾ ਇਹ ਵੀ ਜਲਦੀ, ਕਲੱਬਾਂ 'ਚ ਤੀਆਂ ਮਨਾ ਡਰੈਸ ਕੋਡ ਦਿਆ ਕਰਨਗੇ ਤੀਆਂ ਵਾਸਤੇ ਵੀ ਭਾਈ ਤੁਸੀਂ ਆਹ ਪਾ ਕੇ ਆਉਣਾ।
ਅਸੀਂ ਇੱਥੇ ਗੱਲ ਕਰਾਂਗੇ ਹੁਣ ਸਾਵਣ ਦਾ ਮਹੀਨਾ, ਤੀਆਂ, ਅੱਧਿਆਂ ਨੂੰ ਤਾਂ ਪਤਾ ਹੀ ਨਹੀਂ ਹੁਣ ਤੀਆਂ ਕੀ ਹੁੰਦੀਆਂ ਨੇ। ਅੱਜ ਉਹ ਬੂਟੇ ਨਹੀਂ ਉਹ ਰਹਿ ਗਏ, ਟਾਹਲੀਆਂ, ਕਿੱਕਰ, ਬੇਰੀਆਂ ਹੁੰਦੀਆਂ ਸੀ ਤਾਂ ਉਹ ਤੀਆਂ 'ਤੇ ਮਤਲਬ ਸੋ ਆਪਣੇ ਵਿਆਹ ਸਹੁਰੇ ਭੇਜਦੇ ਹੁੰਦੇ ਸੀ, ਪੇਕੇ ਭੇਜਦੇ ਹੁੰਦੇ ਸੀ, ਪੀਂਘ ਭੇਜਦੇ ਸੀ।
ਪੀਂਘਾਂ ਪਾਉਂਦੀਆਂ ਸੀ, ਸੰਧਾਰੇ ਸੰਧਾਰੇ ਆਉਂਦੇ ਹੁੰਦੇ ਸੀ ਬਈ ਜੀ, ਨਵੇਂ ਜਦੋਂ ਵਿਆਹ ਹੁੰਦਾ ਤਾਂ ਸੰਧਾਰਾ ਲੈ ਕੇ ਜਾਂਦੇ ਸੀਗੇ ਅਤੇ ਉੱਥੇ ਜਿੰਨੀਆਂ ਕੁੜੀਆਂ ਪਿੰਡ ਦੀਆਂ ਵਿਆਹੀਆਂ ਹੋਈਆਂ ਹੁੰਦੀਆਂ ਸੀ, ਉਹਨਾਂ ਦੇ ਇੱਕ ਨਾ ਲੋਕ ਬੋਲੀਆਂ, ਲੋਕ ਗੀਤ ਹੁੰਦੇ ਸੀ। ਵੈਸੇ ਇਹਦਾ ਇਤਿਹਾਸ ਹੋਰ ਤਰੀਕੇ ਦਾ, ਪਰ ਹੁਣ ਅਸੀਂ ਇਹਨੂੰ ਬਣਾ ਰਹੇ ਹਾਂ, ਤੀਆਂ ਮਨਾ ਰਹੇ ਹਾਂ ਬਹੁਤ ਚਿਰ ਦਾ। ਤਾਂ ਉਹ ਇੱਕ ਮਤਲਬ ਇਕੱਠੀਆਂ ਹੋ ਕੇ ਪਿੱਪਲਾਂ ਦੇ ਕੋਲ ਜਾਂ ਦਰੱਖਤਾਂ ਦੇ ਕੋਲ ਪੀਂਘਾਂ ਪਾ ਕੇ ਇੱਕ entertainment ਦਾ ਜ਼ਰੀਆ ਲਾ ਲਈਏ ਵੀ ਆ ਮੋਬਾਇਲ ਉਦੋਂ ਹੁੰਦੇ ਨਹੀਂ ਸੀ, ਟੀ ਵੀ ਉਦੋਂ ਹੁੰਦੇ ਨਹੀਂ ਸੀ, ਇਹ ਕਲਚਰ ਚੱਲਦਾ ਆ ਰਿਹਾ, ਇੱਕ ਦੂਜੇ ਨਾਲ ਕਨੈਕਟ ਸੀ ਅਤੇ ਲੋਕ ਗੀਤ, ਲੋਕ ਬੋਲੀਆਂ ਦਾ ਰੂਪ ਉਹਨਾਂ ਚੀਜ਼ਾਂ ਨੇ ਲਿਆ। ਸੋ ਮੈਨੂੰ ਇਹ ਲੱਗਦਾ ਕਿ ਉਹ ਚੀਜ਼ਾਂ ਹੌਲੀ ਹੌਲੀ ਖਤਮ ਹੋ ਰਹੀਆਂ ਨੇ, ਹੁਣ ਤਾਂ ਕੁਛ ਵੀ ਨਹੀਂ ਰਹਿ ਗਿਆ, ਸਾਰਾ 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 ਡਨ ਹੋ ਗਿਆ ਜੀ ਕੰਮ।
ਟਾਹਲੀਆਂ ਬੇਰੀਆਂ ਨਹੀਂ ਰਹਿ ਗਈਆਂ ਜਿੱਥੇ
ਹੁਣ ਤਾਂ ਏ ਸੀ ਰਹਿ ਗਏ ਅਤੇ ਜਾਂ ਟੀ ਵੀ ਰਹਿ ਗਏ ਅਤੇ ਜਾਂ ਮੋਬਾਇਲ ਰਹਿ ਗਏ, ਹੋਰ ਤਾਂ ਮੈਨੂੰ ਨਹੀਂ ਲੱਗਦਾ। ਹਾਂ, ਪਿੰਡਾਂ 'ਚ ਕਿਤੇ ਕਿਤੇ ਕਲਚਰ ਹੈ, ਗੱਲ ਫਿਰ ਲਿਆ ਕੇ ਉੱਥੇ ਹੀ ਮੁੱਕ ਜਾਂਦੀ ਹੈ ਪਿੰਡਾਂ 'ਤੇ। ਇਹ ਜਿਹਨੂੰ ਜਿਹੜੇ ਕਲਚਰ ਨੂੰ ਅਸੀਂ ਅਪਣਾਉਣਾ ਨਹੀਂ ਚਾਹੁੰਦੇ, ਜਿਹੜੇ ਕਲਚਰ ਨੂੰ ਅਸੀਂ ਬਿਲੋਂਗ ਨਹੀਂ ਕਰਨਾ ਚਾਹੁੰਦੇ, ਉਸੇ ਉਸ ਕਲਚਰ ਨੇ ਉਹ ਅਮੀਰੀ ਹਲੇ ਸਾਂਭੀ ਹੋਈ ਹੈ।
ਉਹ ਮਤਲਬ ਉਹ ਚੀਜ਼ ਨੂੰ ਅਸੀਂ ਹੁਣ ਕਲੱਬਾਂ 'ਚ ਇੰਜੋਏ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਸ ਤੀਆਂ ਨੂੰ ਤੁਸੀਂ ਹੁਣ ਵੇਖੋਗੇ, ਆਉਣ ਵਾਲਾ ਸਮੇਂ ਤੁਹਾਨੂੰ ਕਲੱਬਾਂ 'ਚ ਤੁਹਾਨੂੰ ਚੀਜ਼ਾਂ ਦਿਸਣਗੀਆਂ।
ਚਲੋ ਪਰਮਾਤਮਾ ਨਾ ਇਹ ਜਿਹੇ ਦਿਨ ਦਿਖਾਵੇ, ਪਰ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਸਮਾਂ ਚੱਲ ਰਿਹਾ, ਹੋ ਜਾਊਗਾ ਇਹ ਵੀ ਜਲਦੀ, ਕਲੱਬਾਂ 'ਚ ਤੀਆਂ ਮਨਾ ਡਰੈਸ ਕੋਡ ਦਿਆ ਕਰਨਗੇ ਤੀਆਂ ਵਾਸਤੇ ਵੀ ਭਾਈ ਤੁਸੀਂ ਆਹ ਪਾ ਕੇ ਆਉਣਾ। ਸੋ ਇਹ ਹੱਸਦੇ ਹਾਂ, ਪਰ ਇਹ ਦੁਖਾਂਤ ਹੈ ਬਹੁਤ ਵੱਡਾ। ਸੋ ਵਿਸ਼ਵਾਸ ਦਾ ਬੂਟਾ ਅਸੀਂ ਤਾਂ ਕਰਕੇ ਸ਼ੁਰੂ ਕੀਤਾ ਸੀ ਉਦਣ ਸੁਹਾਣਾ ਸਾਹਿਬ ਤੋਂ, ਔਰ ਬਹੁਤ ਲੋਕ ਸਾਡੇ ਤੋਂ ਲੈ ਕੇ ਗਏ ਕਿ ਤੁਸੀਂ ਇਹ ਬੂਟਾ ਲਾਓ। ਵੈਸੇ ਇਹਦਾ ਇਤਿਹਾਸ ਹੋਰ ਤਰੀਕੇ ਦਾ, ਪਰ ਹੁਣ ਅਸੀਂ ਇਹਨੂੰ ਬਣਾ ਰਹੇ ਹਾਂ, ਤੀਆਂ ਮਨਾ ਰਹੇ ਹਾਂ ਬਹੁਤ ਚਿਰ ਦਾ। ਤਾਂ ਉਹ ਇੱਕ ਮਤਲਬ ਇਕੱਠੀਆਂ ਹੋ ਕੇ ਪਿੱਪਲਾਂ ਦੇ ਕੋਲ ਜਾਂ ਦਰੱਖਤਾਂ ਦੇ ਕੋਲ ਪੀਂਘਾਂ ਪਾ ਕੇ ਇੱਕ entertainment ਦਾ ਜ਼ਰੀਆ ਲਾ ਲਈਏ ਵੀ ਆ ਮੋਬਾਇਲ ਉਦੋਂ ਹੁੰਦੇ ਨਹੀਂ ਸੀ, ਟੀ ਵੀ ਉਦੋਂ ਹੁੰਦੇ ਨਹੀਂ ਸੀ, ਇਹ ਕਲਚਰ ਚੱਲਦਾ ਆ ਰਿਹਾ, ਇੱਕ ਦੂਜੇ ਨਾਲ ਕਨੈਕਟ ਸੀ ਅਤੇ ਲੋਕ ਗੀਤ, ਲੋਕ ਬੋਲੀਆਂ ਦਾ ਰੂਪ ਉਹਨਾਂ ਚੀਜ਼ਾਂ ਨੇ ਲਿਆ। ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਸਮਾਂ ਚੱਲ ਰਿਹਾ, ਹੋ ਜਾਊਗਾ ਇਹ ਵੀ ਜਲਦੀ, ਕਲੱਬਾਂ 'ਚ ਤੀਆਂ ਮਨਾ ਡਰੈਸ ਕੋਡ ਦਿਆ ਕਰਨਗੇ ਤੀਆਂ ਵਾਸਤੇ ਵੀ ਭਾਈ ਤੁਸੀਂ ਆਹ ਪਾ ਕੇ ਆਉਣਾ।
ਅਸੀਂ ਇੱਥੇ ਗੱਲ ਕਰਾਂਗੇ ਹੁਣ ਸਾਵਣ ਦਾ ਮਹੀਨਾ, ਤੀਆਂ, ਅੱਧਿਆਂ ਨੂੰ ਤਾਂ ਪਤਾ ਹੀ ਨਹੀਂ ਹੁਣ ਤੀਆਂ ਕੀ ਹੁੰਦੀਆਂ ਨੇ। ਅੱਜ ਉਹ ਬੂਟੇ ਨਹੀਂ ਉਹ ਰਹਿ ਗਏ, ਟਾਹਲੀਆਂ, ਕਿੱਕਰ, ਬੇਰੀਆਂ ਹੁੰਦੀਆਂ ਸੀ ਤਾਂ ਉਹ ਤੀਆਂ 'ਤੇ ਮਤਲਬ ਸੋ ਆਪਣੇ ਵਿਆਹ ਸਹੁਰੇ ਭੇਜਦੇ ਹੁੰਦੇ ਸੀ, ਪੇਕੇ ਭੇਜਦੇ ਹੁੰਦੇ ਸੀ, ਪੀਂਘ ਭੇਜਦੇ ਸੀ।
ਪੀਂਘਾਂ ਪਾਉਂਦੀਆਂ ਸੀ, ਸੰਧਾਰੇ ਸੰਧਾਰੇ ਆਉਂਦੇ ਹੁੰਦੇ ਸੀ ਬਈ ਜੀ, ਨਵੇਂ ਜਦੋਂ ਵਿਆਹ ਹੁੰਦਾ ਤਾਂ ਸੰਧਾਰਾ ਲੈ ਕੇ ਜਾਂਦੇ ਸੀਗੇ ਅਤੇ ਉੱਥੇ ਜਿੰਨੀਆਂ ਕੁੜੀਆਂ ਪਿੰਡ ਦੀਆਂ ਵਿਆਹੀਆਂ ਹੋਈਆਂ ਹੁੰਦੀਆਂ ਸੀ, ਉਹਨਾਂ ਦੇ ਇੱਕ ਨਾ ਲੋਕ ਬੋਲੀਆਂ, ਲੋਕ ਗੀਤ ਹੁੰਦੇ ਸੀ। ਵੈਸੇ ਇਹਦਾ ਇਤਿਹਾਸ ਹੋਰ ਤਰੀਕੇ ਦਾ, ਪਰ ਹੁਣ ਅਸੀਂ ਇਹਨੂੰ ਬਣਾ ਰਹੇ ਹਾਂ, ਤੀਆਂ ਮਨਾ ਰਹੇ ਹਾਂ ਬਹੁਤ ਚਿਰ ਦਾ। ਤਾਂ ਉਹ ਇੱਕ ਮਤਲਬ ਇਕੱਠੀਆਂ ਹੋ ਕੇ ਪਿੱਪਲਾਂ ਦੇ ਕੋਲ ਜਾਂ ਦਰੱਖਤਾਂ ਦੇ ਕੋਲ ਪੀਂਘਾਂ ਪਾ ਕੇ ਇੱਕ entertainment ਦਾ ਜ਼ਰੀਆ ਲਾ ਲਈਏ ਵੀ ਆਹ ਮੋਬਾਇਲ ਉਦੋਂ ਹੁੰਦੇ ਨਹੀਂ ਸੀ, ਟੀ ਵੀ ਉਦੋਂ ਹੁੰਦੇ ਨਹੀਂ ਸੀ, ਇਹ ਕਲਚਰ ਚੱਲਦਾ ਆ ਰਿਹਾ, ਇੱਕ ਦੂਜੇ ਨਾਲ ਕਨੈਕਟ ਸੀ ਅਤੇ ਲੋਕ ਗੀਤ, ਲੋਕ ਬੋਲੀਆਂ ਦਾ ਰੂਪ ਉਹਨਾਂ ਚੀਜ਼ਾਂ ਨੇ ਲਿਆ। ਸੋ ਮੈਨੂੰ ਇਹ ਲੱਗਦਾ ਕਿ ਉਹ ਚੀਜ਼ਾਂ ਹੌਲੀ ਹੌਲੀ ਖਤਮ ਹੋ ਰਹੀਆਂ ਨੇ, ਹੁਣ ਤਾਂ ਕੁਛ ਵੀ ਨਹੀਂ ਰਹਿ ਗਿਆ, ਸਾਰਾ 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 ਡਨ ਹੋ ਗਿਆ ਜੀ ਕੰਮ।
ਟਾਹਲੀਆਂ ਬੇਰੀਆਂ ਨਹੀਂ ਰਹਿ ਗਈਆਂ ਜਿੱਥੇ
ਹੁਣ ਤਾਂ ਏ ਸੀ ਰਹਿ ਗਏ ਅਤੇ ਜਾਂ ਟੀ ਵੀ ਰਹਿ ਗਏ ਅਤੇ ਜਾਂ ਮੋਬਾਇਲ ਰਹਿ ਗਏ, ਹੋਰ ਤਾਂ ਮੈਨੂੰ ਨਹੀਂ ਲੱਗਦਾ। ਹਾਂ, ਪਿੰਡਾਂ 'ਚ ਕਿਤੇ ਕਿਤੇ ਕਲਚਰ ਹੈ, ਗੱਲ ਫਿਰ ਲਿਆ ਕੇ ਉੱਥੇ ਹੀ ਮੁੱਕ ਜਾਂਦੀ ਹੈ ਪਿੰਡਾਂ 'ਤੇ। ਇਹ ਜਿਹਨੂੰ ਜਿਹੜੇ ਕਲਚਰ ਨੂੰ ਅਸੀਂ ਅਪਣਾਉਣਾ ਨਹੀਂ ਚਾਹੁੰਦੇ, ਜਿਹੜੇ ਕਲਚਰ ਨੂੰ ਅਸੀਂ ਬਿਲੋਂਗ ਨਹੀਂ ਕਰਨਾ ਚਾਹੁੰਦੇ, ਉਸੇ ਉਸ ਕਲਚਰ ਨੇ ਉਹ ਅਮੀਰੀ ਹਲੇ ਸਾਂਭੀ ਹੋਈ ਹੈ।
ਉਹ ਮਤਲਬ ਉਹ ਚੀਜ਼ ਨੂੰ ਅਸੀਂ ਹੁਣ ਕਲੱਬਾਂ 'ਚ ਇੰਜੋਏ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਸ ਤੀਆਂ ਨੂੰ ਤੁਸੀਂ ਹੁਣ ਵੇਖੋਗੇ, ਆਉਣ ਸਮੇਂ ਤੁਹਾਨੂੰ ਕਲੱਬਾਂ 'ਚ ਤੁਹਾਨੂੰ ਚੀਜ਼ਾਂ ਦਿਸਣਗੀਆਂ।
ਚਲੋ ਪਰਮਾਤਮਾ ਨਾ ਇਹ ਜਿਹੇ ਦਿਨ ਦਿਖਾਵੇ, ਪਰ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਸਮਾਂ ਚੱਲ ਰਿਹਾ ਹੋ ਜਾਊਗਾ ਇਹ ਵੀ ਜਲਦੀ। ਕਲੱਬਾਂ 'ਚ ਤੀਆਂ ਮਨਾ ਡਰੈਸ ਕੋਡ ਦਿਆ ਕਰਨਗੇ ਤੀਆਂ ਵਾਸਤੇ ਵੀ ਭਾਈ ਤੁਸੀਂ ਆਹ ਪਾ ਕੇ ਆਉਣਾ। ਸੋ ਇਹ ਹੱਸਦੇ ਹਾਂ, ਪਰ ਇਹ ਦੁਖਾਂਤ ਹੈ ਬਹੁਤ ਵੱਡਾ। ਸੋ ਵਿਸ਼ਵਾਸ ਦਾ ਬੂਟਾ ਅਸੀਂ ਤਾਂ ਕਰਕੇ ਸ਼ੁਰੂ ਕੀਤਾ ਸੀ ਉਦੋਂ ਸੁਹਾਣਾ ਸਾਹਿਬ ਤੋਂ, ਔਰ ਬਹੁਤ ਲੋਕ ਸਾਡੇ ਤੋਂ ਲੈ ਕੇ ਗਏ ਕਿ ਤੁਸੀਂ ਇਹ ਬੂਟਾ ਲਾਓ।